ਜਦੋਂ ਉਹਦੇ ਘਰੇ ਘੋੜਾ ਖੜਾ ਤਾਂ ਉਹਦੇ ਸਿਰ ਤੇ ਇੱਕ ਤਰ੍ਹਾਂ ਦਾ ਤਾਜ।
ਵੀਰੇ, ਚੜ੍ਹਦੀ ਕਲਾ ਚ ਪੂਰਾ ਆਨੰਦ ਆ ਵੀਰੇ, ਖੁਸ਼ ਹਾਂ ਜੀ।
ਆਨੰਦ ਹੈ, ਖੁਸ਼ ਹੋ?
ਘੋੜੇ ਦਾ ਨਾਮ ਆ ਲਾਣੇਦਾਰ ਵੀਰੇ।
ਓਕੇ।
ਤੇ
ਇੰਡਸਟਰੀ ਦਾ ਸਲਮਾਨ ਖਾਨ ਕਹਿ ਲਈਏ।
ਹਾਂ,
ਸੋਹਣੇ ਦੀ ਕੋਈ ਡੈਫੀਨੇਸ਼ਨ ਤਾਂ ਹੁੰਦੀ ਨਹੀਂ।
ਨਹੀਂ,
ਕਿੰਨੇ ਹਜ਼ਾਰ ਚ ਕਿੰਨੇ ਜੰਪ ਨੇ ਤੇ ਕਿੰਨੀ ਕੁ ਵਾਰ ਨੇ? ਮੈਨੂੰ ਐਂ ਦੱਸੋ, ਆਪ ਤੋਂ ਮਾੜੇ ਨੂੰ ਦੇਖ ਕੇ ਕੀ ਸਿੱਖੋਗੇ?
ਬੰਦਾ ਮਰ ਜਾਂਦਾ ਹੈ ਤਾਂ ਵੀ ਨਹੀਂ ਸੰਤੁਸ਼ਟ ਹੁੰਦਾ ਬੰਦਾ ਕਦੇ, ਹੈਨਾ।
ਮੈਂ ਕਹਿੰਦਾ ਉਨਾ ਚਿਰ ਹੋਣਾ ਵੀ ਨਹੀਂ ਚਾਹੀਦਾ। ਖੜੇ ਪਾਣੀ ਗੰਦੇ ਹੋ ਜਾਂਦੇ ਆ, ਪਾਣੀ ਚੱਲਦਾ ਰਹਿਣਾ ਚਾਹੀਦਾ।
ਚਾਹੇ
ਤਕੜੇ ਨੂੰ ਦੇਖ ਕੇ ਜਿਉਵੋ, ਤਾਂ ਜੋ ਤਕੜੇ ਨੂੰ ਦੇਖ ਕੇ ਤੁਹਾਨੂੰ ਮੋਟੀਵੇਸ਼ਨ ਮਿਲਦੀ। ਕਰਦੇ ਆ ਬਾਈ ਚਰਨੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ। ਚੜ੍ਹਦੀ ਕਲਾ ਚੋਂ ਵੀਰੇ, ਆਨੰਦ ਹੈ, ਖੁਸ਼ ਹੋ?
ਚੜ੍ਹਦੀ ਕਲਾ ਵੀਰੇ, ਚੜ੍ਹਦੀ ਕਲਾ ਚ ਪੂਰਾ ਆਨੰਦ ਆ ਵੀਰੇ, ਖੁਸ਼ ਹਾਂ ਜੀ, ਮਹਾਰਾਜ ਦੀ ਕਿਰਪਾ।
ਚਲੋ ਵਧਾਈਆਂ ਪਹਿਲਾਂ ਤਾਂ ਤੈਨੂੰ ਭਾਈ, ਘੋੜਾ ਲੈ ਲਿਆ, ਲੇਟ ਹੋ ਗਏ ਅਸੀਂ
ਧੰਨਵਾਦ ਵੀਰੇ ਤੁਹਾਡਾ ਤੇ ਤੇਰੀ ਟੀਮ ਦਾ, ਮੇਰੇ ਕੋਲ ਪਹੁੰਚਿਓ ਟਾਈਮ ਚੋਂ ਟਾਈਮ ਕੱਢ ਕੇ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀਰੇ।
ਬਹੁਤ ਟਾਈਮ। ਹਾਂ, ਬਹੁਤ ਟਾਈਮ ਦਾ ਉਲਾਂਭਾ ਸੀਗਾ, ਮੈਂ ਵੀ ਥੋੜ੍ਹਾ ਜਿਹਾ ਬਿਜੀ ਸੀ ਅਤੇ ਚਲੋ ਅੱਜ ਪਹੁੰਚੇ ਹਾਂ ਅਤੇ ਅੱਜ ਆਪਾਂ ਇਸੇ ਕਰਕੇ ਪਹੁੰਚੇ ਹਾਂ। ਪਹਿਲਾਂ ਤਾਂ ਮੈਨੂੰ ਇਹ ਦੱਸ ਬਈ ਘੋੜਾ ਆਪਣਾ ਲਿਆ ਨੁਕਰਾ, ਠੀਕ ਹੈ, ਨੁਕਰੇ ਦੀ ਅੱਜ ਕੱਲ੍ਹ ਮਾਰਕੀਟ ਵੀ ਸਿਰੇ ਚੱਲਦੀ ਆ, ਅਤੇ ਕਿਹੜੇ ਖਾਨਦਾਨ 'ਚੋਂ ਆ, ਕੀ ਕੱਦ ਕਾਠੀ ਆ ਅਤੇ ਕੀ ਫੀਸ ਫੂਸ ਵਾਲਾ ਰੱਖਿਆ ਵਾ ਗੁਣੀਆਂ?
ਹਾਂਜੀ ਵੀਰੇ। ਹਾਂਜੀ, ਘੋੜਾ ਵੀਰੇ ਆਪਾਂ ਰਾਜਿਆਣੇ ਤੋਂ ਸਤਨਾਮ ਬਾਈ ਉਹਨਾਂ ਕੋਲੋਂ ਲਿਆ।
ਅੱਛਾ ਜੀ, ਰਾਜਿਆਣਾ ਉਹ ਬਾਬੇ ਰਾਜ ਵਾਲਾ ਪਿੰਡ।
ਤੇ ਹਾਂਜੀ ਹਾਂਜੀ ਹਾਂਜੀ
ਅੱਛਾ ਜੀ,
ਤੇ ਆਪਣੇ ਬਾਈ ਬਿਰਸਾ ਗਿੱਲ ਉਹਨਾਂ ਨੇ, ਉਹਨਾਂ ਦੇ ਘਰੋਂ ਆਇਆ ਘੋੜਾ, ਉਹਨਾਂ ਨੇ ਸਾਨੂੰ ਦੱਸ ਪਾਈ, ਅਸੀਂ ਪਹੁੰਚੇ ਤੇ ਉਹ ਘੋੜਾ ਲਿਆ।
ਠੀਕ ਹੈ ਜੀ। ਹੂੰ,
ਘੋੜੇ ਦਾ ਨਾਮ ਆ ਲਾਣੇਦਾਰ ਵੀਰੇ, ਤੇ ਆਪ ਵੀਰੇ ਡਾਇਰੈਕਟ ਇਹ ਸਮੁੰਦਰ ਦਾ ਬੱਚਾ ਜੀ
ਓਕੇ। ਸਮੁੰਦਰ ਦਾ ਭਲਵਾਨਾਂ ਵਾਲੇ ਦਾ।
ਬਾਈ। ਹਾਂਜੀ ਹਾਂਜੀ, ਅਬਲੂ ਕੋਟਲੂ ਵਾਲੇ ਭਲਵਾਨ ਉਹਨਾਂ ਕੋਲ ਆ ਜਿਹੜਾ ਘੋੜਾ, ਬਾਈ ਮਿੰਟੂ ਕੋਲੋਂ ਗਿਆ ਤੇ ਉਹਦਾ।
ਹਾਂ। ਹੂੰ, ਘੋੜਾ ਇੰਡਸਟਰੀ ਦਾ ਸਲਮਾਨ ਖਾਨ ਕਹਿ ਲਈਏ ਨੁਕਰਿਆਂ 'ਚ।
ਹਾਂਜੀ ਹਾਂਜੀ ਵੀਰੇ, ਹਾਂਜੀ, ਨੁਕਰਿਆਂ 'ਚ ਕਿੰਗ ਚੱਲ ਰਿਹਾ ਜੀ ਅੱਜ, ਤੇ ਉਸ ਘੋੜੇ ਦਾ ਬੱਚਾ ਜੀ।
ਹੂੰ, ਹਾਂਜੀ।
ਹਾਈਟ ਬਾਈ ਛਿਆਸਠ ਪਲੱਸ ਹੈ।
ਛਿਆਹਠ ਇੰਚ ਪੰਜਾਬੀ 'ਚ।
ਹਾਂਜੀ ਹਾਂਜੀ ਵੀਰੇ, ਸਤਾਹਠ ਕਹਿ ਲਓ, ਅਠਾਹਠ ਕਹਿ ਲਓ ਵੀਰੇ, ਪਰ ਆਪਾਂ ਕਿਸੇ ਨੂੰ ਝੂਠ ਬੋਲ ਕੇ ਘਰੇ ਬੁਲਾ ਕੇ ਛਿੱਤਰ ਖਾਣੇ ਵਾਲੇ ਕੰਮ ਨਹੀਂ ਕਰਨੇ।
ਹੂੰ, ਠੀਕ ਹੈ। ਕਹਿ ਲਓ ਤੇ ਮਿਣ ਲਓ 'ਚ ਫਰਕ ਆ, ਜਾਣੀ ਜੇ ਕਹਿ ਲਓ ਤਾਂ ਜਿੰਨੀ ਮਰਜ਼ੀ ਕਹਿ ਲਓ, ਜੇ ਮਿਣ ਲਓ ਤਾਂ ਛਿਆਹਠ ਆ।
ਹਾਂਜੀ ਹਾਂਜੀ, ਫਰਕ ਹੈ ਵੀਰੇ, ਫਰਕ ਹੈ। ਹਾਂਜੀ ਹਾਂਜੀ ਵੀਰੇ, ਹਾਂਜੀ
ਠੀਕ ਹੈ, ਛਿਆਹਠ ਇੰਚ ਕੱਦ ਹੋ ਗਿਆ।
ਹਾਂਜੀ ਵੀਰੇ।
ਮਾਂ ਇਹਦੀ?
ਮਾਂ ਬਾਈ ਕਾਲੇ ਕਾਲੇ ਹਰਵਿੰਦਰ ਕੋ ਘੋੜਾ ਸੀ, ਉਸ ਘੋੜੇ ਦੀ ਬੱਚੀ ਸੀ ਨੁਕਰੀ।
ਅੱਛਾ, ਇਹ ਆਪ ਕਿਹੜੀ ਲਾਈਨ, ਇਹ ਸਮੁੰਦਰ ਵਾਲੀ ਲਾਈਨ 'ਚੋਂ ਆ ਗਿਆ?
ਇਹ ਸਮੁੰਦਰ ਦਾ ਆ ਗਿਆ ਜੀ ਡਾਇਰੈਕਟ।
ਠੀਕ ਆ।
ਹਾਂਜੀ ਵੀਰੇ।
ਸਮੁੰਦਰ ਵਾਲੀ ਲਾਈਨ ਕਿਹੜੀ ਲਾਈਨ ਵੱਜਦੀ ਹੈ ਇਹ, ਜਾਂ ਡਾਇਰੈਕਟ ਸਮੁੰਦਰ ਤੋਂ ਹੀ ਸਟਾਰਟ ਹੋਈ ਆ?
ਇਹ ਇਹ ਨਹੀਂ ਵੀਰੇ, ਇਹ ਸਮੁੰਦਰ ਘੋੜਾ ਬਾਈ ਬਾਈ ਮਿੰਟੂ ਕੋਲ ਪਹਿਲਾ ਘੋੜਾ ਸੂਰਜ ਹੁੰਦਾ ਸੀ, ਇਹ ਉਸ ਘੋੜੇ ਦਾ ਬੱਚਾ ਹੈ।
ਹੂੰ, ਠੀਕ ਆ।
ਹਾਂਜੀ, ਉਹ ਅੱਗੋਂ ਸ਼ਾਇਦ ਹੰਬੋਰ ਵਾਲੇ ਘੋੜੇ ਦਾ ਬੱਚਾ ਸੀ ਮੇਰੇ ਖਿਆਲ, ਹੰਬੋਰ ਵਾਲੀ ਲਾਈਨ ਆ ਗਈ ਜੀ ਇਹ ਪਿੱਛੋਂ।
ਜਾਣੀ ਇਹ ਹਬੋਰ ਵਾਲੀ ਲਾਈਨ ਆ ਗਈ। ਠੀਕ ਆ। ਤੇ ਘੋੜਾ ਆਪਾਂ ਸੱਜਣਾ ਨੂੰ ਸਾਰਾ ਵੀਡੀਓ 'ਚ ਦਿਖਾ ਦੇਣਾ, ਸੁੰਬ ਸੰਭ ਬਹੁਤ ਚੰਗਾ ਲੱਗਿਆ ਹਨਾ।
ਹਾਂਜੀ ਵੀਰੇ,
ਊਂ ਵੀ ਸੁਨੱਖ ਪੁਣੇ 'ਚ ਵੀ ਪਰਮਾਤਮਾ ਦੀ ਕਿਰਪਾ। ਬਾਕੀ ਸੁਨੱਖ ਪੁਣੇ ਦੀ ਗੱਲ ਇਹ ਆ ਜਾਂਦੀ ਆ ਵੀ ਸੋਹਣੇ ਦੀ ਕੋਈ ਡੈਫੀਨੇਸ਼ਨ ਤਾਂ ਹੁੰਦੀ ਨਹੀਂ।
ਨਹੀਂ ਹੁੰਦੀ ਵੀਰੇ।
ਠੀਕ ਹੈ, ਹੁਣ ਜਿਹਦੇ ਕੋਲੇ ਹੈਗਾ ਉਹ ਸੋਹਣਾ ਹੀ ਸੋਹਣਾ ਹੁੰਦਾ, ਬਾਕੀ ਸੱਜਣਾ ਨੇ ਆਪ ਦੇਖ ਲੈਣਾ ਵੀ ਘੋੜਾ ਕਿੰਨਾ ਸੁਨੱਖਾ, ਕੀ ਗੱਲਬਾਤ ਹੈ। ਤੇ ਹੁਣ ਮੈਨੂੰ ਸੱਜਣਾ ਜਿਹੜੀ ਮੇਨ ਗੱਲ ਆ, ਹੁਣ ਮੂਹਰੇ ਸੀਜ਼ਨ ਹੋ ਰਿਹਾ ਸਟਾਰਟ, ਬੜਾ ਰੌਲਾ ਪੈਂਦਾ ਵੀ ਇੰਨੇ ਹਜ਼ਾਰ 'ਚ ਇੰਨੇ ਜੰਪ, ਇੰਨੇ ਹਜ਼ਾਰ 'ਚ ਇੰਨੇ ਜੰਪ, ਤੇ ਉਹਦਾ ਸਾਰਾ ਕਲੀਅਰ ਕਰਦੇ ਆਪਣੇ ਸੱਜਣਾ ਨੂੰ ਵੀ ਭਾਈ ਕਿੰਨੇ ਹਜ਼ਾਰ 'ਚ ਕਿੰਨੇ ਜੰਪ ਨੇ ਤੇ ਕਿੰਨੀ ਕੁ ਵਾਰ ਨੇ।
ਹਾਂਜੀ ਵੀਰੇ। ਵੀਰੇ ਆਪਣੀ ਨਾ ਇੱਕੀ ਹਜ਼ਾਰ ਫੀਸ ਰੱਖੀ ਵੀ ਆ।
ਠੀਕ ਹੈ।
ਠੀਕ ਹੈ ਜੀ।
ਹੂੰ।
ਕੋਈ ਦੂਰੋਂ ਨੇੜਿਓਂ ਚੱਲ ਕੇ ਆਉਂਦਾ ਭਰਾ, ਆਪਾਂ ਉਹ ਹਿਸਾਬ ਨਾਲ ਅਗਲੇ ਨੂੰ ਕਹਿ ਦਈਦਾ ਕੋਈ ਗੱਲ ਨਹੀਂ ਵੀਰੇ, ਕਰ ਲਾਂਗੇ ਆਪਾਂ।
ਠੀਕ ਹੈ।
ਠੀਕ ਹੈ ਜੀ।
ਹੂੰ।
ਪਰ ਕੋਈ ਭਰਾ ਕਈ ਵਾਰ ਕੀ ਮਿੱਤਰ ਪਿਆਰੇ ਏਡੇ ਲਿਹਾਜੀ ਆ ਜਾਂਦੇ ਨੇ ਵੀਰੇ, ਦੱਬਣ ਲੱਗ ਜਾਂਦੇ ਨੇ ਜ਼ਿਆਦੇ।
ਹੂੰ।
ਤੁਹਾਨੂੰ ਵੀ ਪਤਾ ਵੀਰੇ ਘੋੜੇ ਦਾ ਖਰਚਾ, ਘੋੜਾ ਜਿਹਨੇ ਘੋੜੀ ਰੱਖੀ ਆ ਉਹਨੂੰ ਆਪ ਨੂੰ ਪਤਾ ਹੁੰਦਾ ਬੰਦੇ ਨੇ ਵੀ ਖਰਚਾ ਕੀ ਆ।
ਖਰਚਾ। ਹੂੰ।
ਆਪਾਂ ਨੇ ਸਟਰਗਲ ਕਰਿਆ ਆਪਾਂ ਨੇ ਵੀ ਹਨਾ, ਵੀ ਜੁੱਤੀਆਂ ਘਸਾ ਕੇ ਅੱਜ ਤੱਕ ਅੱਜ ਮੰਨ ਕੇ ਚੱਲ ਕੇ ਇੱਥੇ ਤੱਕ ਆਪਾਂ ਪਹੁੰਚੇ ਆ ਹਨਾ।
ਹਾਂ ਹਾਂ ਹਾਂ। ਹੂੰ। ਹੂੰ, ਬਹੁਤ ਘੱਟ ਨਫੇ ਦੇਖੇ, ਮੇਰੇ ਤਾਂ ਸਾਹਮਣੇ ਦੇਖੇ ਆ।
ਹਾਂ ਬਈ ਬਾਣੀ ਵਾਲੀ ਕਹਿਣ ਦਾ ਮਤਲਬ ਇਹ ਆ ਵੀ ਆਪਾਂ ਕੋਈ ਸਹੁੰ ਖਾ ਕੇ ਅੜ ਕੇ ਘੋੜਾ ਨਹੀਂ ਬਈ ਬਈ ਸਾਡੀ ਇੱਕੀ ਆ ਤਾਂ ਇੱਕੀ ਲੈ ਕੇ ਘੋੜਾ ਛੱਡਣਾ।
ਉਹ ਸਾਡੇ ਜਿਹੜੇ ਸਾਡੇ ਜਿਹੜੇ ਭੋਲੇ ਭਾਲੇ ਜੱਟ ਤੇ ਨਾ, ਉਹ ਕਹਿੰਦੇ ਸੀ ਵੀ ਯਾਰ ਇਹ ਤਾਂ ਵੀ ਬਾਣੀ ਵਾਲਾ ਹਿਸਾਬ ਆ, ਪਰ ਉਹ ਬਹੁਤ ਸਹੀ ਤੇ ਮਤਲਬ ਕਿ ਇੱਕ ਕਾਮਯਾਬ ਹੋਣ ਵਾਲਾ।
ਹਾਂਜੀ। ਹਾਂ, ਕਾਮਯਾਬ ਵੀਰੇ ਉਹ ਇਸ ਤਰ੍ਹਾਂ ਸੀਗੇ ਬਾਣੀਏ, ਉਹਨਾਂ ਦਾ ਹਿਸਾਬ ਕਿਤਾਬ ਸਹੀ ਸੀ, ਕੋਰਾ ਕਰਾਰਾ ਸੀ, ਹੋਣਾ ਵੀ ਚਾਹੀਦਾ।
ਹੂੰ। ਹਾਂ, ਹੋਣਾ ਵੀ ਚਾਹੀਦਾ।
ਪਰ
ਜੇ ਤੁਸੀਂ, ਮੈਂ ਇੱਕ ਗੱਲ ਕਹਿਣਾ ਹੁੰਦਾ, ਬਹੁਤ ਸਾਰੀਆਂ ਕਹਾਵਤਾਂ ਨੇ ਜਿਹੜੀਆਂ ਮੈਨੂੰ ਮਤਲਬ ਉੱਪਰੀਆਂ ਲੱਗਦੀਆਂ ਹੁੰਦੀਆਂ ਨੇ। ਬਹੁਤ ਸਾਰੇ ਲੋਕ ਕਹਿੰਦੇ ਸੁਣੇ ਹੋਣਗੇ ਵੀ ਜੇ ਜ਼ਿੰਦਗੀ ਸੌਖੀ ਜਿਉਣੀ ਹੈ ਨਾ ਤਾਂ ਆਪ ਤੋਂ ਮਾੜੇ ਨੂੰ ਦੇਖ ਕੇ ਜਿਉਵੋ।
ਹਾਂ
ਤੁਸੀਂ ਮੈਨੂੰ ਐਂ ਦੱਸੋ, ਆਪ ਤੋਂ ਮਾੜੇ ਨੂੰ ਦੇਖ ਕੇ ਕੀ ਸਿੱਖੋਗੇ? ਉਹ ਮੰਨ ਕੇ ਚਲੋ ਉਹ ਲੇਬਰ ਕਲਾਸ ਦੇ ਵਿੱਚ ਆ, ਫਿਰ ਤੁਸੀਂ ਵੀ ਲੇਬਰ ਕਲਾਸ 'ਚ ਜਾਓਗੇ?
ਹਾਂ
ਜੇ ਤੁਸੀਂ ਆਪ ਤੋਂ ਤਕੜੇ ਨੂੰ ਦੇਖੋ, ਠੀਕ ਆ।
ਸਹੀ ਹੈ, ਸਹੀ ਹੈ,
ਜੇ ਕਿਸੇ ਨੇ ਅੱਜ ਮਿਹਨਤ ਕਰਕੇ ਕੋਈ ਵੱਡੀ ਗੱਡੀ ਲਈ ਆ ਤਾਂ ਤੁਸੀਂ ਸੋਚੋ ਵੀ ਤੁਸੀਂ ਕਿਵੇਂ ਮਿਹਨਤ ਕਰਕੇ ਵੱਡੀ ਲਓਗੇ।
ਸਹੀ। ਤੇ ਨਹੀਂ ਨਹੀਂ ਇਹ ਇਹ ਸੰਤੁਸ਼ਟੀ ਤਾਂ ਵੀਰੇ ਬੰਦੇ ਦੀ, ਮੰਨ ਲਓ ਵੀ ਬੰਦਾ ਮਰ ਜਾਂਦਾ ਹੈ ਤਾਂ ਵੀ ਨਹੀਂ ਸੰਤੁਸ਼ਟ ਹੁੰਦਾ ਬੰਦਾ ਕਦੇ, ਹਨਾ।
ਤੁਸਤੀ ਤਾਂ ਫੇਰ ਵੀ ਤੁਸੀਂ ਆਪ ਤੋਂ ਤਕੜੇ ਨੂੰ ਦੇਖ ਕੇ ਜਿਉਵੋ। ਮੈਂ ਕਹਿੰਦਾ ਉਨਾ ਚਿਰ ਹੋਣਾ ਵੀ ਨਹੀਂ ਚਾਹੀਦਾ।
ਹਾਂ, ਸਟਰਗਲ ਹੈ ਇੱਕ ਬੰਦੇ ਨੇ, ਜੇ ਸਟਰਗਲ ਹੀ ਨਾ ਕਰਿਆ ਬਾਈ, ਰੋਟੀ ਵੀ ਤੋੜ ਕੇ ਬੁਰਕੀ ਮੂੰਹ 'ਚ ਪਾਉਣੀ ਪੈਂਦੀ ਆ।
ਹਾਂ ਹਾਂ, ਉਹ ਵੀ ਇੱਕ ਸਟਰਗਲ ਆ।
ਸਟਰਗਲ, ਹਾਂ ਸਟਰਗਲ ਹੈ ਇੱਕ।
ਜੇ ਤੁਸੀਂ ਕਹੋ ਵੀ ਬੈਠੇ ਦੀ ਪੈਣ ਲੱਗ ਜੇ ਨਾ, ਫਿਰ ਉਹ ਹਜਮ ਵੀ ਨਹੀਂ ਆਉਂਦੀ।
ਹਾਂ ਸਹੀ ਹੈ ਜੀ।
ਜਾਣੀ ਮੇਰਾ ਕਨਸੈਪਟ ਜ਼ਿੰਦਗੀ ਦਾ ਮੈਂ ਹਮੇਸ਼ਾ ਤੋਂ ਇਹ ਰੱਖਿਆ ਵੀ ਜਦੋਂ ਖੜ ਜਾਂਦੇ ਹੋ ਉਦੋਂ ਖੜੇ ਪਾਣੀ ਗੰਦੇ ਹੋ ਜਾਂਦੇ ਆ, ਪਾਣੀ ਚੱਲਦਾ ਰਹਿਣਾ ਚਾਹੀਦਾ।
ਚੱਲਦੇ ਰਹੋ ਵੀਰੇ,
ਆਪ ਤੋਂ ਤਕੜੇ ਨੂੰ ਦੇਖ ਕੇ ਜਿਉਵੋ ਤਾਂ ਜੋ ਤਕੜੇ ਨੂੰ ਦੇਖ ਕੇ ਤੁਹਾਨੂੰ ਮੋਟੀਵੇਸ਼ਨ ਮਿਲਦੀ ਰਹੇ ਵੀ ਅੱਗੇ ਜ਼ਿੰਦਗੀ 'ਚ ਆਪਾਂ ਨੂੰ ਕੁਝ ਕਰਨਾ, ਹਲੇ ਅਚੀਵਮੈਂਟ ਰਹਿੰਦੀ ਆ।
ਚੱਲਦੇ ਰਹੋ, ਚਾਹੇ ਸਲੋ ਚੱਲੋ, ਚੱਲਦੇ ਰਹਿਣਾ ਕਹਿੰਦੇ ਜ਼ਿੰਦਗੀ ਆ।
ਹੂੰ।
ਵੀ ਜੇ ਆਪਾਂ ਰੁਕ ਗਏ ਤਾਂ ਜ਼ਿੰਦਗੀ ਉੱਥੇ ਰੁਕ ਗਈ, ਤੇ ਫਿਰ ਆਪਾਂ ਲੋ ਫਿਰ ਵੀਰੇ ਨਾ ਆਪਾਂ ਲੋਕਾਂ ਦੇ ਮੂੰਹ ਵੱਲ ਦੇਖਣ, ਹੱਥਾਂ ਵੱਲ ਦੇਖਣ ਲੱਗ ਜਾਂਦੇ ਆ ਵੀ ਅਸੀਂ ਅਸੀਂ ਕਿਉਂ ਕਾਮਯਾਬ ਨਹੀਂ ਹੋਏ।
ਹਾਂ ਹਾਂ, ਜੇ ਸੰਤੁਸ਼ਟ ਹੋ ਗਏ ਫਿਰ ਤਾਂ ਖਤਮ ਆ ਕਹਾਣੀ। ਹਾਂ, ਵਿਚਾਰੇ ਨਾ ਬਣੀਏ, ਮਿਹਨਤ ਕਰਦੇ ਰਹੀਏ।
ਹਾਂ, ਮਿਹਨਤ ਕਰਨੀ ਵੀਰੇ, ਕੋਈ ਉਹ ਇਹਦੇ ਵਿੱਚ ਮਿਹਨਤ ਜੇ ਆਪਾਂ ਕਰਦੇ ਹਾਂ ਅੱਜ ਆਪਣੀ, ਠੀਕ ਹੈ, ਤਾਂ ਕਹਿ ਲਓ ਵੀ ਕੋਈ ਬਦਨਾਮੀ ਵਾਲੀ ਗੱਲ ਨਹੀਂ।
ਠੀਕ ਹੈ। ਹੂੰ।
ਠੀਕ ਹੈ, ਮਿਹਨਤ ਅਸੀਂ ਆਪ ਦੀ ਕਰ ਰਹੇ ਹਾਂ, ਕਿਸੇ ਦਾ ਨਹੀਂ ਕਰ ਰਹੇ, ਥੋੜ੍ਹਾ ਕਰ ਰਹੇ ਹਾਂ।
ਠੀਕ ਹੈ, ਹੁਣ ਆਪਾਂ ਦੁਬਾਰਾ ਵਾਪਸ ਘੋੜੇ ਤੇ ਆਈਏ।
ਹਾਂਜੀ।
ਇਹਦੇ ਬੱਚੇ ਕਿੰਨੇ ਕੁ ਆ ਗਏ ਚਰਨੀ ਵੀਰੇ ਮਾਰਕੀਟ ਦੇ?
ਬੱਚੇ ਵੀਰੇ ਜਿੰਨੀਆਂ ਕੁ ਫੋਟੋਆਂ ਨੇ ਮੈਂ ਤੁਹਾਨੂੰ ਫੋਟੋਆਂ ਦੇ ਦਿੰਦਾ, ਤੇ ਤੁਸੀਂ ਵੀਡੀਓ 'ਚ ਲਾ ਦਿਓ। ਤੇ ਤਕਰੀਬਨ ਜਿਹੜਾ ਪਹਿਲਾ ਬੱਚਾ ਸੀ ਵੀਰੇ ਅਠਾਹਠ ਉਣਹੱਤਰ ਇੰਚ ਹੋ ਗਿਆ, ਉਹ ਮੇਰੇ ਖਿਆਲ 'ਚ ਤੀਹ ਇਕੱਤੀ ਮਹੀਨਿਆਂ ਦਾ ਬੱਚਾ ਹੋ ਗਿਆ।
ਠੀਕ ਹੈ। ਹੂੰ। ਅੱਛਾ, ਘੋੜੇ ਦੀ ਉਮਰ ਪੁੱਛਣੀ ਭੁੱਲ ਗਈ ਸੀ, ਕਿੰਨੀ ਉਮਰ ਦਾ ਹੋ ਗਿਆ ਘੋੜਾ ਇਹ?
ਉਮਰ ਵੀਰੇ ਸੱਤ ਸਾਲ ਦਾ ਹੋ ਗਿਆ ਘੋੜਾ।
ਪੂਰਾ ਘੋੜਾ ਬਣ ਗਿਆ, ਜਿਹਨੂੰ ਮੈਚੁਰ ਕਹਿੰਦੇ ਆਪਾਂ।
ਹਾਂਜੀ ਹਾਂਜੀ ਵੀਰੇ, ਹਾਂਜੀ ਵੀਰੇ, ਹਾਂਜੀ
ਅੱਛਾ, ਰਿਜ਼ਲਟ ਵੀ ਮੈਂ ਸੁਣਿਆ ਕਈ ਸਿਆਣੇ ਸੱਜਣਾਂ ਦੀਆਂ ਗੱਲਾਂ ਵੀ ਜਦੋਂ ਘੋੜਾ ਸੱਤ ਅੱਠ ਸਾਲ ਦੀ ਉਮਰ 'ਚ ਆ ਜਾਂਦਾ, ਪੂਰਾ ਮੈਚੁਰ ਹੋ ਜਾਂਦਾ, ਵੀ ਉਦੋਂ ਹੀ ਚੰਗੇ ਰਿਜ਼ਲਟ ਆਉਂਦੇ ਆ।
ਹਾਂਜੀ
ਬਾਕੀ ਇਹ ਗੱਲ 'ਚ ਕਿੰਨੀ ਕੁ ਸੱਚਾਈ ਹੈ ਤੁਸੀਂ ਦੱਸ ਦਿਓ।
ਵੀਰੇ, ਬਿਲਕੁਲ ਬਿਲਕੁਲ। ਘੋੜਾ ਬਣਦਾ ਵੀਰੇ ਉਮਰ 'ਚ ਜਾ ਕੇ।
ਹਾਂ।
ਕਈ ਨਵੇਂ ਮੁੰਡੇ ਘੋੜਾ ਰੱਖਦੇ ਆ ਹਨਾ, ਘੋੜੇ ਦੇ ਕਈ ਵਾਰ ਨਹੀਂ ਕੋਈ ਰਿਜ਼ਲਟ ਸਹੀ ਆਉਂਦਾ, ਨਵੇਂ ਮੁੰਡੇ ਕਈ ਵਾਰ ਨਵੇਂ ਬੰਦੇ ਅੱਕ ਜਾਂਦੇ ਆ, ਘੋੜਾ ਵੇਚ ਦਿੰਦੇ ਆ, ਘੋੜੇ ਦਾ ਰਿਜ਼ਲਟ ਅੱਗੇ ਜਾ ਕੇ ਚੱਲ ਪੈਂਦਾ।
ਹਾਂ।
ਸਮਾਂ ਲੱਗਦਾ ਵੀਰੇ। ਘੋੜਾ ਮੰਨ ਲਓ ਤੁਹਾਡਾ ਸਬਰ ਹੈ, ਜੇ ਤੁਹਾਡੇ ਕੋਲ ਸਬਰ ਹੈ ਤਾਂ ਤੁਸੀਂ ਘੋੜਾ ਰੱਖ ਸਕਦੇ ਹੋ।
ਠੀਕ ਹੈ। ਹੂੰ।
ਜਿੱਦੇ ਅਸੀਂ ਘੋੜੇ ਦਾ ਸਬਰ, ਮਤਲਬ ਸਾਡਾ ਸਬਰ ਟੁੱਟ ਗਿਆ, ਅਸੀਂ ਅੱਕ ਗਏ ਘੋੜੇ ਤੋਂ, ਵੇਚਣ ਤੁਰ ਪਏ, ਉੱਦਣ ਅਸੀਂ ਘਾਟੇ ਵਾਲੇ ਪਾਸੇ ਜਾਵਾਂਗੇ।
ਹੂੰ।
ਜੇ ਤੁਹਾਡੇ ਕੋਲ ਸਬਰ ਹੈ ਵੀਰੇ, ਫਿਰ ਤੁਸੀਂ ਕਾਮਯਾਬੀ ਵੱਲ ਜਾ ਰਹੇ ਹੋ, ਮਤਲਬ ਤੁਸੀਂ ਆਪਣੇ ਸਬਰ ਤੇ ਹੋ।
ਠੀਕ ਹੈ। ਜਾਣੀ ਘੋੜਾ ਤੁਹਾਨੂੰ ਬਹੁਤ ਚੀਜ਼ਾਂ ਸਿਖਾਉਂਦਾ, ਜਿਹਦੇ ਵਿੱਚੋਂ ਜ਼ਿੰਦਗੀ ਜਿਉਣ ਦਾ ਢੰਗ ਵੀ ਹੈ ਇੱਕ ਇੱਕ ਤਰ੍ਹਾਂ ਦਾ, ਉਹ ਮਿਹਨਤ ਕਰਨੀ ਵੀ ਸਿਖਾਉਂਦਾ ਅਤੇ ਸਬਰ ਕਰਨਾ ਵੀ ਸਿਖਾਉਂਦਾ।
ਹਾਂਜੀ ਹਾਂਜੀ ਵੀਰੇ, ਸਬਰ ਘੋੜੇ ਦਾ ਤਾਂ ਦਸ ਸਾਲ ਦਾ, ਦਸ ਤੋਂ ਬਾਰਾਂ ਸਾਲ ਦਾ।
ਹੂੰ।
ਘੋੜਾ ਜਿਹੜਾ ਆਪਾਂ ਨੇ ਇਹ ਘੋੜਾ ਲਿਆ ਬਾਈ, ਇਹ ਚਾਰ ਦੰਦ ਤੋਂ ਬਾਅਦ ਜਾ ਕੇ ਚਾਰ ਦੰਦ ਤੇ ਲੱਗ ਕੇ ਘੋੜੀਆਂ ਤੇ ਛੱਡਣਾ ਸ਼ੁਰੂ ਹੋਇਆ ਸੀ, ਕਿਉਂਕਿ ਪਿੱਛੇ ਘੋੜੇ ਨੂੰ ਸਾਂਭਿਆ ਨਹੀਂ ਹੈਗਾ, ਕੁਛ ਕਹਿ ਲਓ ਵੀ ਘੋੜਾ ਲਿੱਸਾ ਸੀ।
ਹੂੰ। ਹੂੰ। ਅੱਛਾ।
ਤੇ ਬਾਈ ਸਤਨਾਮ ਉਹਨਾਂ ਨੇ ਲਿਆ ਕੇ ਪਹਿਲੀ ਆਪਣੀ ਘੋੜੀ ਤੇ ਘੋੜਾ ਛੱਡਿਆ ਸੀ।
ਚਲੋ ਸੌ। ਠੀਕ ਹੈ।
ਉਸ ਘੋੜੀ ਨੇ ਬਾਈ ਦੇ ਘਰੇ ਦੋ ਨੁਕਰੇ ਬੱਚੇ ਜੰਮੇ ਬਹੁਤ ਚੰਗੇ।
ਓਕੇ।
ਠੀਕ ਹੈ ਜੀ। ਤੇ ਜਦੋਂ ਅਸੀਂ ਘੋੜਾ ਦੇਖ ਕੇ ਏਰੀਏ 'ਚ ਬੱਚੇ ਦੇਖੇ ਇੱਕ ਦੋ, ਬਾਈ ਸਾਨੂੰ ਬੱਚੇ ਦੇਖ ਕੇ ਇੱਦਾਂ ਲੱਗਿਆ ਵੀ ਸਾਨੂੰ ਘੋੜਾ ਲੈਣਾ ਚਾਹੀਦਾ, ਕਿਉਂਕਿ ਅਸੀਂ ਇਹ ਘੋੜੇ ਦਾ ਬੱਚਾ ਲੈਣ ਗਏ ਸੀ ਪਹਿਲੇ ਦਿਨ ਤਾਂ।
ਹੂੰ। ਠੀਕ ਹੈ, ਠੀਕ ਹੈ।
ਤੇ ਬਾਈ ਕਹਿੰਦਾ ਬਾਈ ਘੋੜਾ ਵੀ ਦੇ ਦਿਆਂਗੇ ਆਪਾਂ, ਕਿਉਂਕਿ ਉਹਨਾਂ ਦੇ ਸਤਨਾਮ ਦੇ ਫਾਦਰ ਸਾਹਿਬ ਉਹਨਾਂ ਦੇ ਨਾ ਬਾਈਪਾਸ ਸਰਜਰੀ ਹੋਈ ਵੀ ਸੀ।
ਹੂੰ।
ਉਹ ਕਹਿੰਦੇ ਵੀ ਜੇ ਮੇਰਾ ਬਾਹਰ ਦਾ, ਉਹਨਾਂ ਦਾ ਅਮਰੀਕਾ ਦਾ ਬਣਿਆ ਪਿਆ, ਵੀ ਜੇ ਮੈਂ ਬਾਹਰੇ ਚਲੇ ਗਿਆ ਕਿਸੇ ਨੇ ਘੋੜਾ ਨਹੀਂ ਸਾਂਭਣਾ।
ਓਕੇ ਓਕੇ।
ਘੋੜਾ ਤੁਹਾਨੂੰ ਪਤਾ ਘੋੜਾ ਅੜਬਾ ਥੋੜ੍ਹਾ ਜਿਹਾ, ਨਰ ਤਾਂ ਤੁਹਾਨੂੰ ਪਤਾ ਬਾਈ ਜਿਹਦੇ ਵਿੱਚ ਘੋੜੇ ਦੇ ਵਿੱਚ ਅੜਵਾਈ ਨਹੀਂ, ਨਖਰਾ ਨਹੀਂ ਹੈਗਾ, ਉਹ ਘੋੜਾ ਘੋੜਾ ਨਹੀਂ ਕਹਾਉਂਦਾ ਫਿਰ।
ਹੂੰ। ਹਾਂ। ਹੂੰ। ਔਰਤ ਸ਼ਰਮ ਨਾਲ, ਠੀਕ ਹੈ, ਮਰਦ ਅਣਖ ਨਾਲ ਅਤੇ ਘੋੜਾ ਮੜਕ ਨਾਲ।
ਹਾਂਜੀ, ਅਣਖ ਨਾਲ, ਮੜਕ ਨਾਲ ਵੀਰੇ
ਇਹ ਤਿੰਨੇ ਚੀਜ਼ਾਂ ਇਹਨਾਂ ਦੀ ਮਤਲਬ ਕਰੈਕਟਰ ਨੂੰ ਪ੍ਰੂਵ ਕਰਦੀਆਂ ਨੇ, ਜਿਹਦੇ 'ਚ ਇਹ ਇਹ ਤਿੰਨਾਂ ਚੀਜ਼ਾਂ, ਤਿੰਨੇ ਨਸਲਾਂ ਦੇ ਵਿੱਚ ਇਹ ਤਿੰਨੇ ਖਾਸੀਅਤ ਹੋਣੀਆਂ ਜ਼ਰੂਰੀ ਨੇ।
ਕਰਦੀਆਂ ਨੇ ਵੀਰੇ, ਕਰਦੀਆਂ ਨੇ। ਤੁਸੀਂ ਨਾ ਵੀਰੇ ਘੋੜੀ ਤੇ ਬਹਿ ਕੇ ਸਵਾਰੀ ਕਰ ਲਿਓ ਤੇ ਦੂਜੇ ਪਾਸੇ ਘੋੜੇ ਦੀ ਸਵਾਰੀ ਕਰ ਲਿਓ,
ਹੂੰ। ਠੀਕ ਹੈ।
ਤੁਹਾਨੂੰ ਪਤਾ ਲੱਗੂਗਾ ਘੋੜੇ ਤੋਂ ਜਦੋਂ ਬਹਿ ਕੇ ਤੁਸੀਂ ਗੇੜਾ ਦੇਂਗੇ ਵੀ ਹਾਂ ਯਾਰ ਮੈਂ ਅੱਜ ਕਿਸੇ ਚੀਜ਼ ਤੇ ਬੈਠਿਆ।
ਬਿਲਕੁਲ ਬਿਲਕੁਲ।
ਘੋੜੀ ਦੀ ਸਵਾਰੀ ਤੇ ਨਰ ਦਾ ਵੀਰੇ, ਨਰ ਨਰ ਦੀ ਸਵਾਰੀ ਤਾਂ ਨਰ ਦੀ ਓ ਹੈ ਨਾ।
ਪਾਵਰ ਦਾ ਫਰਕ ਰਹਿੰਦਾ। ਹੂੰ। ਇਹ ਤਾਂ ਹੈ।
ਹਾਂ, ਐਵੇਂ ਥੋੜ੍ਹੀ ਕਹਿੰਦੇ ਨੇ ਵੀ ਹਰੇਕ ਚੀਜ਼ ਦੇ ਮਤਲਬ ਜਿੰਨੇ ਵੀ ਇੰਜਣ ਬਣੇ ਨੇ, ਚਾਹੇ ਹਵਾਈ ਜਹਾਜ਼ ਹੈ, ਚਾਹੇ ਰੇਲ ਗੱਡੀ ਹੈ, ਚਾਹੇ ਕੋਈ ਵੱਡੀ ਤੋਂ ਵੱਡੀ ਮਹਿੰਗੀ ਕਾਰ ਹੈ, ਹੈ ਨਾ, ਕੋਈ ਵੀ ਚਾਹੇ ਟਰੱਕ ਹੈ, Horse power.
ਹੂੰ। ਹੂੰ। ਹਾਰਸ ਪਾਵਰ। ਹਾਂ।
ਮਤਲਬ ਪਾਵਰ ਬਹੁਤ ਜ਼ਿਆਦਾ ਆ ਘੋੜੇ ਦੀ।
ਬਿਲਕੁਲ ਬਿਲਕੁਲ। ਹੂੰ
ਮੜਕ ਘੋੜੇ ਦੇ ਉੱਤੇ ਬਹਿ ਕੇ ਤੁਸੀਂ ਚਲਾ ਕੇ ਦੇਖਿਓ ਬਈ, ਅਲੱਗ ਹੀ ਨਸ਼ਾ ਹੁੰਦਾ ਇੱਕ ਘੋੜੇ ਦਾ
ਹੂੰ। ਬਿਲਕੁਲ ਬਿਲਕੁਲ। ਬਾਕੀ ਅੱਜ ਕੱਲ੍ਹ ਘੋੜਾ ਤਾਂ ਇੱਕ ਕੀਮਤੀ ਗਹਿਣੇ ਦੀ ਤਰ੍ਹਾਂ ਰਹਿ ਗਿਆ। ਦੇਖੋ, ਨਾ ਤਾਂ ਹੁਣ ਆਪਾਂ ਇਹਦੇ ਤੋਂ ਕੋਈ ਕੰਮ ਲੈਣਾ, ਨਾ ਸਵਾਰੀ ਕਰਨੀ ਹੈ। ਘੋੜਾ ਤਾਂ ਹੁਣ ਇੱਕ ਤਰ੍ਹਾਂ ਦਾ ਸਟੇਟਸ ਸਿੰਬਲ ਬਣ ਚੁੱਕਿਆ। ਠੀਕ ਹੈ, ਜਿਵੇਂ ਹੁਣ ਰਾਜੇ ਦੇ ਸਿਰ 'ਤੇ ਤਾਜ ਜ਼ਰੂਰੀ ਆ, ਠੀਕ ਹੈ, ਰਾਜੇ ਦੀ ਪਹਿਚਾਣ ਤਾਜ ਨਾਲ ਆਉਂਦੀ ਹੈ ਨਾ, ਤਾਂ ਘਰੋਂ ਸੌਖੇ ਬੰਦੇ ਦੀ ਪਹਿਚਾਣ ਜਿਹਦੇ ਘਰੇ ਘੋੜਾ ਖੜਾ ਨਾ ਉਹਦੀ ਆਉਂਦੀ, ਅਗਲਾ ਕਹਿੰਦਾ ਵੀ ਵਾਕਈ ਇਹਨੇ ਸਾਰੇ ਖਰਚੇ ਨਿਬੇੜ ਕੇ ਵੀ ਇੱਕ ਘੋੜੇ 'ਤੇ ਇਨਵੈਸਟਮੈਂਟ ਕੀਤੀ ਹੋਈ ਹੈ।
ਵੀਰੇ। ਹਾਂਜੀ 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 ਵੀਰੇ, ਪਿੰਡ ਦੇ ਵਿੱਚ ਮਹਿੰਗੀ ਤੋਂ ਮਹਿੰਗੀ ਗੱਡੀ ਖੜੀ ਹੋਊ, ਪਰ ਜਿਹਦੇ ਘਰੇ ਘੋੜਾ ਖੜਾ ਬਾਈ, ਤੁਹਾਨੂੰ ਉਹ ਗੱਡੀਆਂ ਤੁਹਾਡੇ ਘੋੜੇ ਦੇ ਅੱਗੇ ਕੁਝ ਵੀ ਨਹੀਂ ਹੈਗੀਆਂ,
ਹਾਂ। ਹਾਂਜੀ। ਦੇਖੋ, ਚਲੋ ਉਹ ਗੱਲ ਆਪਾਂ ਤੁਹਾਡੀ ਨਾਲ ਸਹਿਮਤ ਆ, ਗੱਡੀ ਦਾ ਪਰਪਜ਼ ਅਲੱਗ ਆ।
ਹਨਾ। ਗੱਡੀ ਰੱਖ ਹਰੇਕ ਗੱਡੀ ਹਰੇਕ ਬੰਦਾ ਲੈ ਲੂਗਾ,
ਨਹੀਂ, ਪੈਸੇ ਵੀ ਬਹੁਤ ਲੋਕਾਂ ਕੋਲੇ ਨੇ।
ਵਾਧੂ ਪੈਸਾ, ਪਰ ਘੋੜਾ ਨਹੀਂ ਰੱਖ ਸਕਦਾ ਹਰੇਕ ਬੰਦਾ।
ਬਸ ਘੋੜਾ ਜਦੋਂ ਤੁਸੀਂ ਮਾਨਸਿਕ ਤੌਰ 'ਤੇ, ਸਰੀਰਕ ਤੌਰ 'ਤੇ ਅਤੇ ਪੈਸੇ ਦੇ ਤੌਰ 'ਤੇ ਜਦੋਂ ਸਾਰੇ ਪਾਸਿਓਂ ਸੌਖੇ ਹੁੰਦੇ ਹੋ, ਫੇਰ ਇਹ ਘੋੜਾ ਚੱਲ ਕੇ ਆਉਂਦਾ। ਜੇ ਹੁਣ ਆਪਾਂ ਕਹੀਏ ਵੀ ਗੱਡੀ, ਗੱਡੀਆਂ ਤਾਂ ਬਹੁਤ ਮਹਿੰਗੀਆਂ ਨੇ, ਤਕੜੀਆਂ ਬਹੁਤ ਨੇ, ਬਹੁਤ ਕੁਛ ਆ, ਪਰ ਜਿਹੜਾ ਘੋੜਾ ਨਾ, ਇਹ ਇੱਕ ਤਰ੍ਹਾਂ ਦਾ ਜਿਵੇਂ ਰਾਜੇ ਦਾ ਤਾਜ ਆ।
ਹਾਂਜੀ ਵੀਰੇ। ਹਾਂਜੀ।
ਤਾਜ ਹੁਣ ਮੰਨ ਕੇ ਚੱਲੋ ਨਾ ਤਾਂ ਉਹਦੇ ਹੈਲਮਟ ਦੀ, ਹੈਲਮਟ ਦਾ ਕੰਮ ਤਾਂ ਉਹ ਦਿੰਦਾ ਨਹੀਂ, ਉਹਦਾ ਸਿਰਫ ਇੱਕ ਤਾਜ ਉਹਦੇ ਇਸ ਕਰਕੇ ਹੁੰਦਾ ਵੀ ਉਹਦੀ ਵੱਖਰੀ ਪਹਿਚਾਣ ਆ।
ਨਹੀਂ ਦਿੰਦਾ ਵੀਰੇ। ਹਾਂਜੀ ਹਾਂਜੀ।
ਘੋੜਾ ਇੱਕ ਉਹ ਤਾਜ ਦੀ ਤਰ੍ਹਾਂ ਜਿਹਦੇ ਕੋਲੇ ਚਾਹੇ ਜਿੰਨਾ ਕੁਛ ਮਰਜ਼ੀ ਆ, ਜਦੋਂ ਉਹਦੇ ਘਰੇ ਘੋੜਾ ਖੜਾ ਤਾਂ ਉਹਦੇ ਸਿਰ 'ਤੇ ਇੱਕ ਤਰ੍ਹਾਂ ਦਾ ਤਾਜ ਆ।
ਇੱਕ ਪਹਿਲੀ ਦੂਜੀ ਇੱਕ ਇੱਕ ਗੱਲ ਹੋਰ ਵੀ ਹੈ, ਸਿਹਤਯਾਬ ਬੰਦਾ ਵੀ ਸਿਹਤਯਾਬ ਬੰਦੇ ਦੀ ਨਿਸ਼ਾਨੀ ਵੀ ਹੈ ਵੀ ਸਿਹਤਯਾਬ ਬੰਦਾ ਹੈ।
ਘੋੜ
ਬਿਲਕੁਲ, ਮੈਂ ਇਹ ਗੱਲ ਪਹਿਲਾਂ ਕਰੀ ਹੈ ਵੀ ਘੋੜਾ ਪੈਸੇ ਨਾਲ, ਸਿਹਤ ਨਾਲ ਅਤੇ ਸਬਰ ਨਾਲ, ਇਹ ਸਾਰੀਆਂ ਚੀਜ਼ਾਂ ਨਾਲ ਘੋੜਾ ਘਰੇ ਆਉਂਦਾ।
ਹਾਂ
ਜਦੋਂ ਤੁਸੀਂ ਮਾਨਸਿਕ ਤੌਰ 'ਤੇ ਸੌਖੇ ਹੋ, ਸਰੀਰਕ ਤੌਰ 'ਤੇ ਸੌਖੇ ਹੋ ਅਤੇ ਪੈਸੇ ਦੇ ਤੌਰ 'ਤੇ ਸੌਖੇ ਹੋ, ਫੇਰ ਘੋੜਾ ਘਰੇ ਆਉਂਦਾ।
ਇਹ ਤਾਂ
ਅਦਰਵਾਈਜ਼ ਪੈਸੇ ਤਾਂ ਬਹੁਤ, ਜੇ ਹੁਣ ਆਪਾਂ ਕਹੀਏ ਨਾ ਵੀ ਪੈਸੇ, ਪੈਸੇ ਤਾਂ ਲੋਕਾਂ ਕੋਲ ਹੁਣ ਇੰਨੇ ਨੇ, punjab ਦੇ ਵਿੱਚ ਇੰਨੀ ਮਹਿੰਗੀ ਜ਼ਮੀਨ ਹੋ ਗਈ ਵੀ ਕੋਈ ਹਿਸਾਬ ਹੀ ਨਹੀਂ, ਨਾਲੇ ਤਾਂ ਸਾਹਾਂ ਦੀ ਚੀਜ਼ ਆ।
ਵੀਰੇ, ਨਾਲੇ ਜਿਹਦੇ ਕੋਲ ਪੈਸਾ ਅੱਜ ਦੇ ਟਾਈਮ ਉਹ ਸਭ ਤੋਂ ਜ਼ਿਆਦਾ ਡਿਪਰੈਸ਼ਨ 'ਚ ਹੈ। ਜਿਹਦੇ ਘਰੇ ਘੋੜਾ ਜਾਂ ਘੋੜੀ ਖੜੀ ਆ ਵੀਰੇ, ਉਹਨੂੰ ਪੁੱਛ ਲਿਓ, ਉਹ ਬੰਦਾ ਆ ਕੇ ਹਰੇਕ ਇਹੀ ਕਹੂ ਬਾਈ ਜਦੋਂ ਮੇਰੇ ਮਨ ਤੇ ਕੋਈ ਲੋਡ ਹੁੰਦਾ ਜਾਂ ਡਿਪਰੈਸ਼ਨ 'ਚ ਹੁੰਦਾ, ਮੈਂ ਘੋੜਿਆਂ ਕੋ ਆ ਕੇ ਡਿਪਰੈਸ਼ਨ ਦੂਰ ਕਰਦਾ ਆਪਦਾ, ਹੈਨਾ।
ਹੂੰ। ਬਿਲਕੁਲ, ਉਹੀ ਤਾਂ ਆਪਾਂ ਗੱਲ ਕਰਕੇ ਹਟੇ ਹਾਂ ਵੀ ਜਦੋਂ ਸਾਰੇ ਪਾਸੇ ਸੌਖਾ ਹੁੰਦਾ।
ਬਾਕੀ ਵੀਰੇ ਪਤਾ ਕੀ ਹੈ, ਮਹਾਰਾਜ ਹਰੇਕ ਨੂੰ ਨਹੀਂ ਇਹਦੀ ਸੇਵਾ ਬਖਸ਼ਦਾ, ਕਿਸੇ ਕਰਮਾਂ ਵਾਲੇ ਦੇ ਘਰੇ ਹੀ ਆਉਂਦੇ ਨੇ।
ਹੂੰ।
ਕਹਿੰਦੇ ਨਹੀਂ ਜਿੱਦਾਂ ਸਿਆਣੇ ਕਹਿੰਦੇ ਹੁੰਦੇ ਨੇ ਬਈ ਦਰਬਾਰ ਸਾਹਿਬ ਦੇ ਕਿਸੇ ਗੁਰੂ ਘਰ ਦੀ ਕੰਧ ਦੇ ਨਾਲ ਕੰਧ ਹੋਵੇ, ਜਿੰਨਾ ਚਿਰ ਮਹਾਰਾਜ ਦੀ ਆਗਿਆ ਨਹੀਂ ਹੁੰਦੀ ਹੈ ਨਾ, ਬੰਦੇ ਦੀ ਬੁੱਧੀ ਲਾ ਲਓ ਵੀ ਭ੍ਰਿਸ਼ਟ ਹੋਈ ਹੁੰਦੀ ਆ, ਉਹ ਗੁਰੂ ਘਰ ਨਹੀਂ ਜਾਊਗਾ।
ਬਿਲਕੁਲ ਬਿਲਕੁਲ। ਹੂੰ ਹੂੰ
ਸਾਰਾ ਪਿੰਡ ਛੱਡ ਕੇ ਇੱਕ ਬੰਦਾ ਗੁਰੂ ਘਰ ਆਉਂਦਾ, ਕਿਉਂਕਿ ਮਹਾਰਾਜ ਨੇ ਉਹਨੂੰ ਕੋਈ ਬਖਸ਼ ਦਿੱਤੀ ਹੋਈ ਆ ਵੀ ਤੈਂ ਮੇਰੇ ਗੁਰੂ ਦੇ ਗੁਰੂ ਦੇ ਆਪਾਂ ਚੱਲ ਕੇ ਜਾਣਾ ਹੀ ਜਾਣਾ।
ਹੂੰ
ਉਸੇ ਤਰ੍ਹਾਂ ਘੋੜਾ, ਘੋੜਾ ਵੀਰੇ ਮਹਾਰਾਜ ਨੇ ਹਰੇਕ ਨੂੰ ਨਹੀਂ ਬਖਸ਼ਿਆ।
ਹੂੰ। ਠੀਕ ਹੈ।
ਜਿਹਦੇ ਘਰੇ ਇਹਦੀ ਸੇਵਾ ਲਿਖੀ ਆ ਉਹਦੇ ਘਰੇ ਇਹਨੇ ਆਉਣਾ ਹੀ ਆਉਣਾ। ਕਈ ਬੰਦੇ ਮੈਨੂੰ ਮੁੰਡੇ ਕਹਿੰਦਾ ਯਾਰ ਘੋੜਾ ਰੱਖਿਆ, ਮਾਂ ਭਰਾਵਾ ਤੂੰ ਰੱਖ ਕੇ ਤਾਂ ਦੇਖ ਲੈ, ਦੋ ਦਿਨ ਮੇਰਾ ਹੀ ਲੈ ਜਾ, ਹਨਾ, ਤੂੰ ਦੋ ਦਿਨ ਰੱਖ ਲੈ ਕੋਈ ਗੱਲ ਨਹੀਂ, ਦਾਣਾ ਤੇਰੇ ਮੈਂ ਭੇਜਦਾ, ਬਸ ਤੂੰ ਇਹਨੂੰ ਸਾਂਭਣਾ ਹੀ ਆ, ਕੁਛ ਨਹੀਂ ਕਰਨਾ ਹੈਗਾ।
ਆਉਣਾ ਹੀ ਆਉਣਾ। ਹੂੰ। <laughs> ਸਹੀ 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 ਹੈ ਗੱਲ। ਨਹੀਂ ਬਾਈ, ਜਿਹੜਾ ਬੰਦਾ ਦਾ ਸਰੀਰਕ ਤੌਰ ਤੇ ਮਾੜਾ ਜਿਹਾ ਵੀ ਕਮਜ਼ੋਰ ਆ, ਉਹ ਤਾਂ ਜੇ ਆਪਾਂ ਕਿਸੇ ਨੂੰ ਇਹ ਲੱਗਦਾ ਹੋਵੇ ਨਾ ਇਹ ਗੱਲ ਝੂਠ ਆ, ਲੈ ਕੰਡਿਆਲਾ ਫੜਾ ਦਿੰਨੇ ਆ, ਠੀਕ ਆ, ਤੇ ਬੰਦੇ ਨੂੰ ਘੋੜੇ ਦੇ ਕੰਡਿਆਲਾ ਪਾ ਕੇ ਦਿਖਾ ਦੇਵੇ।
ਹਾਂ, ਮੈਂ ਕਹਿੰਦਾ ਆਪਾਂ ਵੀਰੇ ਘੋੜਾ ਕੱਢਣਾ ਨਾ, ਤੈਨੂੰ ਮੈਂ ਦਿਖਾਊਂਗਾ ਕਈ।
ਬੰਦਾ ਜਿੰਨਾ ਤੇਜ਼ ਘੋੜਾ, ਮੰਨ ਲਾ ਵੀ ਘੋੜੇ ਦੇ ਉੱਤੇ ਸਵਾਰੀ ਕਰਨ ਵਾਲਾ ਬੰਦਾ ਸ਼ੇਰ ਹੀ ਹੁੰਦਾ।
ਹਾਂ
ਹੁਣ ਗੱਡੀ ਨੂੰ ਤਾਂ ਹਰੇਕ ਸੈਲਫ ਮਾਰ ਲੂ।
ਵੀਰੇ, ਜੀ ਘੋੜੇ ਨੂੰ ਘੋੜੇ ਨੂੰ ਸਾਂਭਣੇ ਵਾਲਾ ਬੰਦਾ ਇੰਨਾ ਕੁ ਫੁਰਤੀਲਾ ਤੇ ਫੁਰਤੀ ਵਾਲਾ ਹੋਣਾ ਚਾਹੀਦਾ ਨਾ।
ਹਾਂ। ਹੂੰ।
ਘੋੜਾ ਤਾਂ ਜਦੋਂ ਹੱਥ 'ਚ ਫੜਿਆ ਹੁੰਦਾ ਬੜਕ ਮਾਰ ਦੇਵੇ ਚੰਗੇ ਚੰਗੇ ਬੰਦਿਆਂ ਦੇ, ਉਹ ਲਗਾਮਾਂ ਛੁੱਟ ਜਾਂਦੀਆਂ ਨੇ ਹੱਥੋਂ, ਮੰਨਦਾ ਨਾ?
ਛੁੱਟ ਜਾਂਦੀਆਂ ਨੇ ਬਾਈ, ਇਹ ਤਾਂ ਗੱਲ ਹੈਗੀ ਆ, ਤਾਂ ਹੀ ਆਪਾਂ ਕਹਿੰਦੇ ਵੀ ਦਿਲ ਵਾਲੇ ਦਾ ਕੰਮ।
ਹਾਂ, ਦਿਲ ਵਾਲੇ ਦਾ ਕੰਮ ਹੈ।
ਤੇ ਦੋਸਤੋ,
ਇੱਕ ਨੰਬਰ ਦੋ ਵੀਰੇ, ਜਿਹੜਾ ਨਾ ਬੰਦਾ ਘੋੜੇ ਦੀ ਸਵਾਰੀ ਕਰਦਾ ਉਹ ਦੇਖ ਲਈ ਕਦੇ ਛੇਤੀ ਬਿਮਾਰ ਨਹੀਂ ਹੋਊਗਾ, ਉਹ ਫਿੱਟ ਰਹੂਗਾ ਪੂਰਾ, ਜਿਹੜਾ ਡੇਲੀ ਰਾਈਡ ਕਰਦਾ ਘੋੜੇ ਦੀ।
ਹੂੰ, ਬਿਲਕੁਲ ਜੀ ਬਿਲਕੁਲ, ਫਿੱਟ ਰਹੂਗਾ। ਆ ਮੇਰਾ ਨਾਂ ਫਿੱਟ ਹੋਣ ਦਾ ਇਹੀ ਕਾਰਨ
ਤੇਰੀ ਲਾਈਨ ਹੋਰ ਚੱਲ ਰਹੀ ਆ ਨਾ ਨਾਲ, ਵੇ ਸਵੇਰ ਤੋਂ ਲੈ ਕੇ ਸ਼ਾਮ ਤੱਕ ਹੁਣ ਤੇਰਾ ਤੂੰ ਇੱਕ ਸੇਵਾ ਕਰ ਰਿਹਾ ਵੀਰੇ ਤੂੰ ਵੀ।
ਮੇਰੀ ਲਾਈਨ ਮੰਨ ਲਾ ਗੱਡੀ 'ਚ ਬੈਠਣ ਦੀ ਉਹ ਜੌਬ ਹੋ ਗਈ। ਚਲੋ ਸੇਵਾ
ਮੰਨ ਲਾ ਵੀ ਆਪਾਂ ਕਿਸੇ ਨੂੰ ਟਾਰਗੇਟ ਨਹੀਂ ਕਰਦੇ, ਹਰ ਬੰਦੇ ਦੀ ਇੱਕ ਮਤਲਬ ਥਿਊਰੀ ਹੁੰਦੀ ਆ।
ਨਹੀਂ, ਚਲੋ ਪਰ।